ਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫੇਰ ਅੱਜ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਵਿਖਾਉਣ ਵਾਸਤੇ। ਅੱਜ ਕਿਹੜਾ ਸਬਜ਼ੀ ਮੰਡੀ ਦੀ ਵੀਡੀਓ ਬਣਾਈ ਹੈ ਜੀ, ਅਪਲੋਡ ਕਰ ਦਿਆਂਗੇ ਬਾਈ। ਤੇ ਅੱਜ ਰੇਟ ਮੰਦੇ ਆ ਬਾਈ, ਅੱਜ ਘੱਟੋ ਘੱਟ ਹਰੇਕ ਚੀਜ਼ ਦੇ ਮਗਰ ਦਸ ਦਸ ਪੰਦਰਾਂ ਪੰਦਰਾਂ ਰੁਪਈਏ ਮੰਦੇ ਆ, ਚਾਹੇ ਉਹ ਭਿੰਡੀ ਲਾ ਲਓ, ਚਾਹੇ ਉਹ ਕੱਦੂ ਲਾ ਲਓ, ਹਰੇਕ ਚੀਜ਼ ਅੱਜ ਜਾਨੀ ਮੌਸਮ ਖਰਾਬ ਕਰਕੇ ਕਹਿ ਲਓ। ਤੇ ਮੰਡੀ 'ਚ ਗਾਹਕ ਤਾਂ ਇਸ ਵੇਲੇ ਤਾਂ ਬਹੁਤ ਆ, ਫਿਲਹਾਲ ਅੱਜ ਸਵੇਰੇ ਗਾਹਕ ਘੱਟ ਨਿਕਲਿਆ, ਕਹਿੰਦੇ ਦੱਸਦੇ ਆ ਵੀ ਹੁਣ ਗਾਹਕ ਜਿਹੜਾ ਫਿਲਹਾਲ ਵਧੀਆ ਮੰਡੀ ਦੇ ਵਿੱਚ ਚੱਲੀ ਜਾਂਦਾ। ਹੋ ਸਕਦਾ ਵੀ ਹੋਰ ਘੰਟੇ ਨੂੰ ਰੇਟ ਵੱਧ ਜਾਣ, ਇਹ ਕੋਈ ਪਤਾ ਨਹੀਂ ਹੁੰਦਾ ਬਾਈ, ਪਰ ਸੌਦਾ ਮੰਡੀ ਦੇ ਵਿੱਚ ਆਇਆ ਬਹੁਤ ਪਿਆ, ਰੇਟ ਵਧਣ ਵਾਲਾ ਕੰਮ ਹੈ ਨਹੀਂਗਾ, ਕਿਉਂਕਿ ਸੌਦਾ ਮੰਡੀ ਦੇ ਵਿੱਚ ਪਿਆ ਬਹੁਤ ਜ਼ਿਆਦਾ ਆ। ਇੱਕੋ ਦਮ ਮਾਲ ਜਿਹੜਾ ਤੁਹਾਨੂੰ ਦੱਸ ਦਿੰਦੇ ਆ ਵੀ ਆ ਜਿਹੜੇ ਪਿੱਛੇ ਮੀਂਹ ਪਏ ਆ ਨਾ, ਮੀਂਹ ਪੈਣੇ ਕਰਕੇ ਫਲ ਬਹੁਤ ਛੇਤੀ ਲੱਗਦਾ ਹੁੰਦਾ ਵੱਲਾਂ ਵੁੱਲਾਂ ਨੂੰ ਜਾਂ ਗਰਮੀ ਦੀ ਸਬਜ਼ੀ ਨੂੰ, ਤੇ ਜਦੋਂ ਫਲ ਇੱਕੋ ਦਮ ਛੇਤੀ ਲੱਗ ਜਾਂਦਾ ਤੇ ਮਾਮੂਲੀ ਗੱਲ ਆ ਯਾਰ, ਮੰਡੀ ਦੇ ਵਿੱਚ ਸੌਦਾ ਇੱਕੋ ਦਮ ਆਊਗਾ। ਕੱਦੂ ਕੁੱਦੂ ਭਿੰਡੀਆਂ ਭੁੰਡੀਆਂ ਸਾਰਾ ਕੁਛ ਫੁੱਲ ਪਿਆ ਬਈ ਮੰਡੀ ਦੇ ਵਿੱਚ, ਜਾਨੀ ਤੁਸੀਂ ਭਰ ਭਰ ਕੇ, ਉਹਦੇ ਕਰਕੇ ਜਿਹੜੀ ਹਰੇਕ ਵੈਰਾਈਟੀ ਜਿਹੜੀ ਦਸ ਪੰਦਰਾਂ ਰੁਪਈਏ ਡਾਊਨ ਆ ਗਈ ਆ। ਭਿੰਡੀ ਵੀ ਅੱਜ ਤੀਹ ਤੂਹ ਤੇ ਆ ਗਈ, ਅਠਾਈ ਤੀਹ ਸਤਾਈ ਤੀਹ ਰੁਪਈਏ ਜਿਹੜੀ ਭਿੰਡੀ ਵਿਕੀ ਆ, ਜਿਹੜੀ ਪੈਂਤੀ ਪੈਂਤੀ ਚਾਲੀ ਚਾਲੀ ਤੱਕ ਵਿਕਦੀ ਸੀ। ਰਾਜ ਸਿੰਘ ਬੁੱਟਰ ਬਾਈ ਕੀ ਹਾਲ ਚਾਲ? ਕੱਦੂ ਵੀ ਬਾਈ ਦਸ ਬਾਰਾਂ ਪੰਦਰਾਂ ਜਿਹੜੇ ਕੱਦੂ ਆ ਗਏ ਆ। ਤੇ ਅੱਜ ਜਾਣੀ ਮੰਡੀ ਬਹੁਤ ਜਾਣੀ ਮੰਦੀ ਰਹੀ ਆ ਬਾਈ, ਦਸ ਪੰਦਰਾਂ ਰੁਪਈਏ ਜਿਹੜੀ ਕੱਲ ਨਾਲੋਂ, ਜਿਹੜੀ ਆਪਾਂ ਸ਼ਨੀਵਾਰ ਵੀਡੀਓ ਬਣਾਈ ਆ ਉਹਦੇ ਨਾਲੋਂ। ਤੇ ਇੱਧਰ ਸੋਨੂ ਖੜਾ, ਸੋਨੂ ਤੋਂ ਵੀ ਪੁੱਛ ਲੈਣਾ। ਸੋਨੂ ਅੱਜ ਦਸ ਦਸ ਰੁਪਈਏ ਦਾ ਫਰਕ ਹੈਗਾ ਨਾ ਬਾਈ? ਤੂੰ ਤਾਂ ਬਾਹਰੋਂ ਲੈਣਾ ਹੈਗਾ ਨਾ, ਤੂੰ ਤਾਂ ਬਾਹਰੋਂ ਲੈਣਾ, ਤੈਨੂੰ ਕਾਹਦਾ ਫਰਕ ਲੱਗਣਾ ਹੈਗਾ? ਆ ਟੰਡੋ ਵੇਖ ਲਾ ਲੈ, ਇਹੋ ਜਿਹੇ ਟੰਡੋ ਖਵਾਊਗਾ ਇਹ ਜਾ ਕੇ ਹੁਣ।
ਓਏ ਆ।
ਨਹੀਂ ਹੋਰ ਸੁਣਾ ਯਾਰ, ਸੈੱਟ ਆ? ਚੱਲ ਇਹਦਾ ਤੂੰ ਛਾਂਟ ਛੂੰਟ ਕੱਢੀ ਹੋਣੀ। ਸੋਹਣੇ ਟੰਡੋ ਇੱਧਰ ਰੱਖੀ ਬੈਠਾ ਲਿਫਾਫੇ ਜੇ, ਉਹ ਲਿਫਾਫੇ ਚੋਂ ਨਾ ਕੋਈ ਪਾ ਲਿਓ ਭੁੱਲ ਗਏ ਵੀ, ਉਹਦੇ ਤਾਂ ਕੱਢੇ ਕਢਾਏ ਜੇ ਆ ਮਾੜੇ ਮੋਟੇ ਹਨਾ, ਨਿੱਕ ਸੁੱਕ ਜੀ ਆ।
ਨਹੀਂ ਨਹੀਂ, ਦੋ ਥਾਂ ਤੋਂ ਲਿੱਤਿਆ।
ਹਾਂ ਸੋਨੂੰ ਯਾਰ ਨਾ ਬੰਦਾ ਗ੍ਰੇਟ ਆ ਹੁਣ ਹਨਾ, ਬੰਦਾ ਗ੍ਰੇਟ ਆ ਤੁਹਾਨੂੰ। ਤੇ ਅੱਜ ਬਾਈ ਤੁਹਾਨੂੰ ਦੱਸ ਦਿੰਦੇ ਆ ਵੀ ਕੱਦੂ ਮਗਰ ਵੀ ਰੇਟ ਘਟਿਆ ਬਾਈ, ਅੱਜ ਪੰਦਰਾਂ ਅਠਾਰਾਂ ਤੇ ਆ ਗਿਆ ਕੱਦੂ, ਜਿਹੜਾ ਪੱਚੀ ਪੱਚੀ ਤੀਹ ਤੀਹ ਵਿਕਦਾ ਸੀ।
ਉਹ ਭਰਾ ਵੀਹ ਰੁਪਏ ਬੋਲਦੇ ਸੀ, ਪੱਚੀ ਰੁਪਏ, ਵੀਹ ਰੁਪਏ,
ਉਹ ਭਰਾਵਾ ਮੈਂ ਅੰਦਰੋਂ ਪੁੱਛ ਗਿਆ, ਤੂੰ ਬਾਹਰੋਂ ਵੀ ਲਿਆ ਮੰਨ ਜਾ। ਤੇ ਜਿਹੜਾ ਅੰਦਰ ਜਿਹੜੀ ਭਿੰਡੀ ਹੈ ਬਾਈ ਅੱਜ ਸਾਰੀ ਅਠਾਈ ਤੀਹ ਤੇ ਆ ਗਈ ਹੈ, ਜਿਹੜੀ ਪੈਂਤੀ ਚਾਲੀ ਵਿਕਦੀ ਕਿ ਨਹੀਂ? ਸਾਨੂੰ ਗੱਲ ਸਹੀ ਹੈ ਕਿ ਨਹੀਂ?
ਪੈਂਤੀ ਰੁਪਏ ਅੰਦਰ ਬੋਲਦੇ ਆ ਭਰਾਵਾ।
ਮੈਂ ਹੁਣੇ ਵੀਡੀਓ ਬਣਾ ਕੇ ਲਿਆ,
ਮਾਇਆ ਪੈਂਤੀ ਰੁਪਏ ਯਾਰ, ਉਹ ਵੀ ਤੈਨੂੰ ਕਹਿ ਦਿੰਦੇ ਉਹ ਪੈਂਤੀ ਰੁਪਏ।
ਐਵੇਂ ਉਹ ਕਹਿ ਦਿੰਦੇ ਆ, ਜਮਾਂ ਸਹੀ ਰੇਟ ਦੱਸ ਦੇ ਆ। ਪੈਂਤੀ ਰੁਪਈਏ ਤਾਂ ਤੈਨੂੰ ਪੈਂਦੀ ਆ ਵੀ ਤੈਨੂੰ ਆੜਤ ਲਾ ਕੇ ਦੱਸ ਦੇ, ਰੌਲਾ ਇੱਥੇ ਪੈਂਦਾ। ਜਿਹੜੀ ਮੈਨੂੰ ਜਿਹੜੀ ਮੈਨੂੰ ਰੇਟ ਦੱਸ, ਜਿਹੜਾ ਮੈਨੂੰ ਰੇਟ ਆੜਤੀਆਂ ਨੇ ਦੱਸਣਾ ਉਹ ਕਿਸਾਨ ਵਾਲਾ ਦੱਸਣਾ ਵੀ ਕਿਸਾਨ ਦੀ ਇੱਥੇ ਚੀਜ਼ ਇੰਨੇ ਨੂੰ ਵਿਕੂਗੀ, ਗੱਲ ਸਮਝ।
ਤੀਹ ਰੁਪਏ ਕਹਿੰਦੇ ਆ ਭਿੰਡੀ।
ਮਤਲਬ ਤੀਹ ਰੁਪਈਏ ਵਿਕੂਗੀ, ਜਿਹੜੇ ਪੰਜ ਰੁਪਈਏ ਤੈਨੂੰ ਤਾਂ ਮਹਿੰਗੀ ਪੈਣੀ ਹੈ ਕਿਉਂਕਿ ਆੜਤ ਕੱਟਣੀ ਆ। ਮੰਨ ਗਿਆ ਬਾਤ?
ਹੁਣ ਹੁਣ ਪੱਲੇ ਪਿਆ ਇਹਦੇ ਸੋਨੂੰ ਦੇ ਸੱਤ ਪਰਸੈਂਟ ਜਿਹੜੀ ਆੜਤ ਨੇ ਜਿਹੜਾ ਦੋ ਚਾਰ ਰੁਪਈਏ ਵੱਧਦਾ ਨਾ ਬਾਈ, ਉਹ ਫਰਕ ਪੈਂਦਾ। ਜਿਹੜੇ ਆਪਣੇ ਰੇਟ ਹੁੰਦੇ ਆ, ਇਹ ਬਿਨਾਂ ਆੜਤ ਤੋਂ ਨੈਟ ਰੇਟ ਹੁੰਦੇ ਆ। ਤੁਹਾਨੂੰ ਦੱਸ ਦਈਏ ਵੀ ਜੇ ਤੁਸੀਂ ਉੱਥੋਂ ਮਾਲ ਖਰੀਦੋਗੇ, ਉਹਦੇ ਵਿੱਚ ਸੱਤ ਪਰਸੈਂਟ ਐਡ ਕਰਕੇ ਮਿਲਣੀ ਆ ਤੁਹਾਨੂੰ ਚੀਜ਼। ਮੰਨਦਾ ਕਿ ਨਹੀਂ ਤੁਹਾਨੂੰ ਦੱਸ?
ਸਹੀ ਗੱਲ ਹੈ।
ਹਾਂ, ਬਿੱਟੂ ਟਹਿਲ ਭਰਾ, ਦਪਿੰਦਰ ਧਾਲੀਵਾਲ ਭਰਾ, ਹੋਰ ਠੀਕ ਠਾਕ ਆ? ਜਿਹੜਾ ਚੈਨਾ ਖੀਰਾ ਵੀ ਯਾਰ ਸਸਤਾ ਹੋ ਗਿਆ, ਖਣੀ ਦਾ ਮੌਸਮ ਮੌਸਮ ਦਾ ਫਰਕ ਪੈ ਗਿਆ ਹੈਗਾ, ਤੇ ਜਿਹੜਾ ਦੇਸੀ ਖੀਰਾ ਉਹ ਵੀ ਸਸਤਾ, ਕਿਉਂਕਿ ਹੁਣ ਠੰਡ ਹੋ ਗਈ ਹੈ, ਦੋ ਚਾਰ ਦਿਨ ਠੰਡ ਰਹੂ, ਠੰਡ ਕਰਕੇ ਮੰਦਾ ਜਿਹੜਾ ਸੌਦਾ ਰਹੂਗਾ ਬਈ। ਨਿੰਬੂ ਵੀ ਘਟਣ ਗਿਆ ਅੱਜ,
ਨਿੰਬੂ ਮੈਂ ਤਾਂ ਲੈ ਕੇ ਨਹੀਂ ਆਇਆ। ਕੀ ਭਾਅ ਸੀ ਅੱਜ ਨਿੰਬੂ?
ਨਿੰਬੂਆਂ ਦਾ ਰੇਟ ਰਹਿ ਗਿਆ। ਹੁਣ ਮੈਂ ਜਾਊਂਗਾ ਦੁਬਾਰੇ। ਆਲੂ, ਗੰਢੇ, ਨਿੰਬੂ, ਅਦਰਕ ਇਹ ਅੱਡ ਪੁੱਛਦਾ ਹੁੰਦਾ। ਜਿਹੜੀ ਮੇਨ ਸਬਜ਼ੀ ਸਬਜ਼ੀ ਹੁੰਦੀ ਹੈ ਬਾਈ, ਉਹ ਆਪਾਂ ਅੱਡ ਪੁੱਛ ਲਈਦੀ ਆ। ਜਿਹੜੇ ਮਤਲਬ ਆ ਜਾਂਦੇ ਆਲੂ, ਗੰਢੇ ਤੇ ਨਿੰਬੂ, ਅਦਰਕ, ਲਸਣ, ਇਹ ਪੰਜ ਚਾਰ ਵੈਰਾਈਟੀਆਂ ਜਿਹੜੀਆਂ ਰਲਦੀਆਂ ਮਿਲਦੀਆਂ, ਇਹ ਅੱਡ ਪੁੱਛ ਲਈਦੀਆਂ।
ਅੰਬ।
ਹੈਂ, ਅੰਬ ਜਿਹੜੇ ਦੂਜੇ ਸਫੈਦਾ, ਸਫੈਦੇ ਦਾ ਰੇਟ ਅੱਜ ਅੰਬ ਬਹੁਤ ਆਇਆ ਪਿਆ ਮੰਡੀ 'ਚ ਯਾਰ।
ਹੂੰ
ਮੈਨੂੰ ਲੱਗਦਾ ਅੱਜ ਤਾਂ ਰੇਟ ਰਹਿ ਗਿਆ ਹੋਊਗਾ ਸਾਰਾ ਸੱਤਰ ਸੁੱਤਰ ਦੇ ਨੇੜੇ, ਪਝੱਤਰ ਹੋ ਸਕਦਾ, ਸੱਠ ਵੀ ਹੋਵੇ ਕਿਸੇ ਕਿਸੇ ਦਾ, ਕੁਆਲਿਟੀ ਦੇ ਸਿਰ ਤੇ। ਇੰਨਾ ਹੀ ਆ ਯਾਰ ਰੇਟ, ਤੈਨੂੰ ਗਲਤ ਨਹੀਂ ਦੱਸਦਾ ਤੁਹਾਨੂੰ ਮੈਂ, ਜਿਹੜੀ ਚੀਜ਼ ਹੋਊਗੀ ਮੰਡੀ 'ਚ ਉਹੀ ਹੋਊਗੀ ਆਪਣੀ ਵੀਡੀਓ 'ਚ। ਆ ਵੇਖ ਤੇਰਾ ਯਾਰ ਆ ਗਿਆ ਮਗਰ, ਅਸ਼ੋਕ ਕੁਮਾਰ, ਅਰੁਣ ਕੁਮਾਰ, ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ ਆ ਭਰਾ? ਛੇ ਵੱਜ ਗਏ ਤੇ ਬਵੰਜਾ ਮਿੰਟ ਹੋ ਗਏ ਆ ਤੇ ਅੱਠ ਮਿੰਟ ਰਹਿ। ਘਰ ਕਿੱਥੋਂ ਤੱਕ ਪਹੁੰਚਿਆ? ਘਰ
ਕੱਲ ਹੋ ਗਿਆ ਕੀ ਹੈ?
ਕਲੀਅਰ ਹੋ ਗਿਆ? ਕਿੰਨੇ ਪੈਸੇ ਲੱਗ ਗਏ? ਸਹੀ ਸਹੀ ਕਿੰਨੇ ਪੈਸੇ ਲੱਗ ਗਏ?
ਹੈਂ, ਸਾਢੇ ਪੰਦਰਾਂ ਸਾਰਾ।
ਸਾਢੇ ਪੰਦਰਾਂ ਲੱਖ ਰੁਪਈਆ ਲੱਗ ਗਿਆ ਸਾਰਾ।
ਪੈਸੇ ਲਾਉਣ ਦਾ ਫਾਇਦਾ ਹੀ ਨਹੀਂ, ਜਵਾਕਾਂ ਨੇ ਜੀ ਨਹੀਂ ਲਾਇਆ ਕਿ ਅਸੀਂ ਰਹਿਣਾ ਨਹੀਂ ਇੱਥੇ।
ਕਿਵੇਂ?
ਤਾਂ ਫਿਰ ਮੈਂ ਕਿਰਾਏ ਤੇ ਹੀ ਆ, ਮਹੀਨਾ ਹੋ ਗਿਆ ਤਿਆਰ ਹੋਏ ਨੂੰ।
ਹਾਂ ਨਾ ਜੀ ਕਿਉਂ ਨਹੀਂ ਲਾਇਆ?
ਹੂੰ ਕਿ ਰਹਿਣਾ ਨਹੀਂ ਇੱਥੇ।
ਕਿਉਂ
ਪਤਾ ਨਹੀਂ, ਉਹ ਜਵਾਕ ਨੇ ਗਲੀ ਤੇ ਗਾਲਾਂ ਗੁਲਾਂ ਬਹੁਤ ਕੱਢਦੇ ਉਹ ਗਲੀ।
ਉੱਥੇ ਤੇ ਬਾਹਰ ਦੂਜੇ ਪਾਸੇ ਕੱਢ ਲਾ।
ਹਾਂ, ਜਵਾਕ ਆਣਗੇ ਉੱਥੇ ਗਲੀ 'ਚ ਹੀ ਆਣਗੇ।
ਨਹੀਂ, ਕਈ ਵਾਰੀ ਦੋਵੇਂ ਪਾਸੇ ਗਲੀ ਜੀ ਲੱਗਦੀ ਹੁੰਦੀ ਆ। ਸ਼ਹਿਰਾਂ 'ਚ ਤਾਂ ਹੀ ਹੁੰਦਾ ਮੇਨ, ਤਕਰੀਬਨ ਇੱਕ ਪਾਸੇ ਵੀ ਲੱਗਦੀ ਹੁੰਦੀ ਗਲੀ, ਦੂਜੇ ਪਾਸੇ ਵੀ ਲੱਗਦੀ। ਅਗਲਾ ਇੱਕ ਪਾਸਾ ਗੇਟ ਜਿਹਾ ਬੰਦ ਕਰਕੇ ਦੂਜੇ ਪਾਸੇ ਕੱਢ ਲੈਂਦਾ ਕਿ ਨਹੀਂ? ਆਏ ਨਹੀਂਗਾ।
ਉਹ ਜਵਾਕ ਖੇਡਦੇ ਆ, ਫਿਰ ਗਲੀ 'ਚ ਹੀ ਆ।
ਅੱਛਾ, ਹਰੇ ਸ਼ਹਿਰ ਨੂੰ ਹਰੇਕ ਘਰ ਨੂੰ ਦੋ ਗਲੀਆਂ ਲੱਗਦੀਆਂ ਹੁੰਦੀਆਂ, ਮੰਨਦਾ?
ਹੁਣ ਜੋ ਮੰਨਦੇ ਦਾ ਜਵਾਕਾਂ ਦਾ ਯਾਰ, ਫੇਰ ਉਹੀ ਗੱਲ, ਜਵਾਕਾਂ ਨੇ ਤਾਂ ਖੇਡਣਾ ਗਲੀ 'ਚ ਹੀ ਆ।
ਹਾਂ,
ਉਹ ਯਾਰ ਤੈਨੂੰ ਪਤਾ ਅੱਜ ਕੱਲ੍ਹ ਗਾਲਾਂ ਕੱਢਦੇ ਆ ਜਵਾਕ ਸਾਡੇ, ਕਦੇ ਇਹ ਜਿਹੇ ਰਹਿ ਨਹੀਂ ਗਏ।
ਅੱਛਾ, ਉਹ ਘਰ ਉਹ ਜਿਹੇ ਥਾਂ ਤੇ ਲੈ ਲਿਆ ਨਾ, ਥਾਂ ਉਹ ਜਿਹੇ ਥਾਂ ਤੇ ਲੈ ਲਿਆ ਹਨਾ। ਉਹ ਗੰਦੀਆਂ ਗਾਲਾਂ ਕੱਢਦੇ ਹੋਣੇ, ਆਂਦੇ ਨੇ ਯਾਰ ਅਸੀਂ ਤਾਂ ਚੰਗੇ ਭਲੇ ਜਿਹਾ ਕੋ ਕਰਿਆ ਨਹੀਂ ਕਿ ਨਹੀਂ।
ਹੋਰ ਜੋ ਆ ਗਿੱਜੇ ਵੱਡੇ।
ਹੁਣ ਫੇਰ ਕਿਰਾਇਆ ਕਿੰਨਾ ਭਰਦਾ?
ਹਾਂ, ਚਾਰ ਹਜ਼ਾਰ।
ਕਿਰਾਇਆ ਕਿੰਨਾ ਭਰਦਾ? ਹੁਣ ਤੂੰ ਐਂ ਕਰ, ਜਿਹੜੀ ਤੂੰ ਨਵੀਂ ਬਣਾਈ ਹੈ ਕੋਠੀ, ਉਹਨੂੰ ਕਿਰਾਏ ਤੇ ਚਾੜ ਦੇ, ਉਹ ਉਹ ਤੇਰਾ ਬਰਾਬਰ ਦਾ ਆਵੇ ਹਿਸਾਬ ਕਿਤਾਬ।
ਐਂ ਕਰਦਾ ਹਾਂ ਇੱਕ ਦੋ ਜਣਾਂ ਨੂੰ।
ਹੈਂ? ਹਾਂ, ਉਹ ਕਿਉਂਕਿ ਉਹਨਾਂ ਜਿੰਨਾ ਤੂੰ ਕਿਰਾਇਆ ਭਰਦਾ ਉਹਨੇ ਦਾ ਉੱਥੇ ਚੜ ਗਿਆ ਤੇ ਤੈਨੂੰ ਚਲੋ ਫ੍ਰੀ ਦਾ ਹੀ ਰਹਿ ਜਾਊਗਾ। ਹੁਣ ਤੂੰ ਪੱਲਿਓਂ ਦੇਂਗਾ ਕਿ ਨਹੀਂ? ਬਾਕੀ ਤੇਰੀ ਰੇਹੜੀ 'ਚ ਯਾਰ ਚੰਗੀ ਕਮਾਈ ਹੋ ਜਾਂਦੀ ਆ, ਵਧੀਆ ਚੱਲੀ ਜਾਂਦਾ, ਪੱਕੇ ਗਾਹਕ ਲੱਗੇ ਤੇਰੇ, ਤੈਨੂੰ ਛੇੜ ਗਾਹਕ ਛੇੜਦੇ ਵੀ ਰਹਿੰਦੇ ਆ।
ਬੋਲੀ ਹੋ ਗਈ ਤੂੜੀ ਦੀ, ਤੂੜੀ ਬੋਲੀ ਹੋ ਗਈ।
ਚੱਲਦੀ ਆ ਵੇਖਣੀਆਂ ਦਾ। ਛੇ ਵੱਜ ਕੇ ਚੁਰੰਜਾ ਮਿੰਟ ਹੋ ਗਏ ਬਾਈ ਤੇ ਛੇ ਮਿੰਟ ਰਹਿ ਗਏ। ਆਜੋ ਵੇਖੀਏ ਗਾਹਕ ਕਿੰਨਾ ਕੁ ਜਿਹੜਾ ਤੂੜੀ ਇਹਨੇ ਭਜਾਉਣਾ ਹੀ ਸੀ ਆਪਾਂ ਨੂੰ ਤੂੜੀ ਤੂੜੀ ਕੇ।
ਜਾ,
ਵੇਖੀ ਵੇਖੀ ਵੇਖੀ
ਮੈਂ ਕਿਹਾ ਭਜਾਣਾ, ਮੈਂ ਚਾਹ ਚੂ ਪੀਨੇ ਆਪਾਂ, ਚਾਹ ਪੀਣੀ ਤਾਂ ਦਾ
ਚੱਲਿਆ ਤੂੰ ਵੀ ਹਨਾ
ਆਇਓ ਉੱਥੇ ਚਾਹ ਚੂ ਪੀਊਂਗਾ ਸਾਹਿਬ ਦੇ ਕੋਲੇ।
ਛਾਬੜੇ ਕੋਲੇ।
ਉਹ ਤਰੀਕ ਨੰਗਿਆ ਸੌਦਾ
ਛਾਬੜਾ ਯਾਰ ਬਹੁਤ ਲਹੂ ਪੀਂਦਾ।
ਸੌਦਾ ਭੈਣ ਤਰੀਕ ਨੰਗਿਆ ਲਿਆਂਦਾ ਉਹ ਬ੍ਰੈਡਾਂ ਦੇ ਮਸਾਲੇ ਮਸੂਲੇ।
ਬਰੇ ਬ੍ਰੈਡਾਂ ਦੇ ਕੇ ਮਸਾਲੇ ਮਸੂਲੇ ਤਰੀਕ ਨੰਗੀ ਵਾਲੇ। ਜੰਟਾ ਯੂ ਐਸ ਏ ਤੋਂ live ਬਾਈ, ਕੀ ਹਾਲ ਚਾਲ ਆ? ਸਾਢੇ ਨੌ ਵੱਜ ਗਏ ਨੇ ਰਾਤ ਦੇ ਬਾਈ। ਪਾਲ ਚੋਟੀਆਂ ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ ਆ? ਵਧੀਆ ਬਾਈ, ਵਧੀਆ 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 ਮਹਾਰਾਜ। ਤੇ ਨਗ ਬਾਈ ਅੱਜ ਆਏ ਆ ਯਾਰ, ਇੱਕ ਨਗ ਕਿਵੇਂ ਆਇਆ ਖੜਾ ਵੱਡਾ, ਕਦੇ ਇਹ ਵੀ ਤਾਂ ਨਹੀਂ ਬੋਲੀ ਬੋਲੀ ਹੋਣੀ। ਹੈਂ, ਐਡਾ ਵੱਡਾ ਨਗ, ਇੱਕ ਦੋ ਅੱਜ ਨਗ ਥੋੜੇ ਆ ਬਾਈ, ਕਿਉਂਕਿ ਕੱਲ ਬਾਰਿਸ਼ਾਂ ਜਿਹੀਆਂ ਹੋਈਆਂ ਹਨਾ, ਉਹਦੇ ਕਰਕੇ ਮੌਸਮ ਜਿਹਾ ਖਰਾਬ ਹੀ ਸੀ। ਤਿੰਨ ਕੁ ਨਗ ਹੀ ਆਏ ਆ ਬਾਈ। ਬੋਲੀ ਬੋਲੀ ਸ਼ੁਰੂ ਹੋਣ ਚ ਜਾਣੀ ਪੰਜ ਕੁ ਮਿੰਟ ਰਹਿ ਗਏ ਤੇ ਗਾਹਕ ਵੇਖ ਲਓ ਤੁਸੀਂ ਕਿੰਨਾ ਖੜਾ, ਇੱਕ ਦੋ ਤਿੰਨ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ। ਹੈ ਨਹੀਂ ਯਾਰ ਗਾਹਕ ਜਾਂ ਇੰਨਾ, ਪਰ ਨਗ ਵੀ ਥੋੜ੍ਹੀ ਆ, ਦੋ ਕੁ ਗਾਹਕਾਂ ਨੇ ਗੱਲ ਬਣਾ ਦੇਣੀ ਆ। ਆਹ ਤਾਂ ਨਗ ਦੋ ਬੜੇ ਬੜੇ ਭਰੇ ਖੜੇ ਆ, ਪਤਾ ਨਹੀਂ ਕਿੱਧਰ ਨੂੰ ਜਾਣਗੇ। ਇਹਨਾਂ ਦਾ ਮਾਲਕ ਹੈ ਨਹੀਂ ਕੋਈ ਨੇੜੇ, ਨਹੀਂ ਤੁਹਾਨੂੰ ਆਪਾਂ ਪੁੱਛ ਦਿੰਦੇ ਬਈ ਕੀ ਹਿਸਾਬ ਨਾਲ ਚੱਕੀ ਜਾਂਦੇ ਆ ਹਨਾ, ਇੰਨੇ ਨਾਲ ਗੱਲਬਾਤ ਜੀ ਹੋ ਜਾਂਦੀ ਆ, ਪਤਾ ਲੱਗ ਜਾਂਦਾ ਰੇਟ ਰੂਟ ਦਾ ਬਈ ਆ ਕੀ ਹਿਸਾਬ ਨਾਲ ਭਰੇ ਆ। ਹੋਰ ਫਿਰ ਕੇਵਲ ਆਹ ਵੱਡੇ ਨਗ ਆ ਗਏ ਦੋ ਅੱਜ, ਇਹਨਾਂ ਦੀ ਕਰ ਬੋਲੀ।
ਪਹਿਲਾਂ ਤੈਨੂੰ ਦੇਣੇ ਇੱਕ ਇੱਕ ਤੈਨੂੰ ਦੇਣਾ, ਦੋ ਉਹਨੂੰ ਇੱਕ ਦੇ ਦੇਣਾ।
ਹਾਂ ਹਾਂ, ਇੱਕ ਤੂੰ ਵੀ ਲੈ ਕੇ ਜਾਈ।
ਲੈ ਜੂੰਗਾ। ਹਾਂ, ਲੈ ਦੋ ਸੌ ਰੁਪਏ ਭੇਜ।
ਸਹੀ ਆ
ਚੱਲ ਭੇਜ,
ਸਹੀ ਆ। ਹੁਣ ਪੁੱਛ ਭਲਾ ਜਿਹਨੇ ਭਰੀ ਆ।
ਤੂੰ ਭੇਜ ਨਾ ਦੋ ਸੌ ਰੁਪਏ, ਹੱਥ ਨਹੀਂ ਪਾਉਂਦਾ ਐਡੇ ਵਾਲਿਆਂ ਨੂੰ ਕੋਈ।
ਮੈਂ ਤਾਂ ਨਹੀਂ ਹੱਥ ਪਾਉਂਦਾ ਹੈਗਾ, ਮੈਂ ਤਾਂ ਕੱਲ ਬਈ ਬਣਾ ਲਈ, ਕਮਰਾ ਫੁੱਲ ਕਰ ਲਿਆ। ਹਾਂ, ਕੱਲ ਬਣਾ ਕੇ ਫੁੱਲ ਕਰ ਲਿਆ, ਬਾਕੀ ਦਾ ਟੰਗ ਦਿੱਤਾ ਵੇਚ। ਪਰ ਤੂੜੀ ਤੈਨੂੰ ਮੈਂ ਦੱਸ ਦਿੰਦਾ ਐਤਕੀ ਮਹਿੰਗੀ ਹੋਊਗੀ ਕੇਵਲ, ਮਹਿੰਗੀ ਹੋਣ ਦੇ ਚਾਂਸ ਜੇ ਜਾਪਦੇ ਮੈਨੂੰ ਲੱਗਦਾ ਵੀ ਐਤਕੀ ਤੂੜੀ ਬਣਾਈ ਕਿਸੇ ਨੇ ਨਹੀਂ ਯਾਰ।
ਬਣਾਈ ਨਹੀਂ ਬਾਈ ਤੂੰ।
ਹੈਂ, ਸਾਰਿਆਂ ਨੇ ਆਪਦੇ ਆਪਦੇ ਕਮਰੇ 'ਚ ਭਰ ਕੇ ਕੁੱਪ ਕੁੱਪ ਵਾਲਾ ਕੰਮ ਹੈ ਨਹੀਂ ਐਤਕੀ।
ਨਹੀਂ ਬਥੇਰੀ ਬਣੀ ਪਈ, ਬਹੁਤ ਬਣੀ ਪਈ ਤੂੰ।
ਹੈਂ, ਬਣੀ ਆ ਸਾਡੇ ਆਪਣੇ ਤਾਂ ਨਹੀਂ ਬਣਾਈ ਯਾਰ, ਐਵੇਂ ਕਹਿੰਦਾ।
ਵਾਹਣ ਬਹੁਤ ਨਾਲੇ ਬਹੁਤ ਲੱਗੀਆਂ ਪਈਆਂ ਇੱਥੋਂ ਲਿਆੜਾ ਫਰੀਦਕੋਟ ਨੂੰ ਭੈਣ ਚੋ, ਚਾਰ ਚੁਫੇਰੇ ਵਾਹਣ ਉਵੇਂ ਪਏ ਆ,
ਹਾਂ ਹਾਂ, ਵਾਹਣ ਤਾਂ ਹੋਈ ਪਈ ਆ, ਗੱਲ ਤੇਰੀ ਮੰਨਣ ਵਾਲੀ ਆ।
ਉਵੇਂ ਪਏ ਆ ਯਾਰ।
ਹੁਣ ਨੂੰ ਤਾਂ ਹਾਂ,
ਕਹੀ ਜਾਂਦੇ ਆ ਜਿਹਨੇ ਬਣਾਉਣੀ ਬਣਾ ਲਓ।
ਜੇ ਮੰਨ ਲਾ ਵੀ ਤੂੜੀ ਚੱਕਣ ਲੱਗਿਆ ਜਿਹੜੇ ਆਪਾਂ ਕੁੱਪ ਕੁੱਪ ਦੀ ਦੇ ਦਿਸਣੇ ਨਹੀਂ ਮੁੜ ਕੇ ਆਪਾਂ ਨੂੰ ਜੇ। ਪਰ
ਮਿੱਲਾਂ ਚੱਲਣਗੀਆਂ ਤਾਂ ਫਿਰ ਤੂੜੀ ਦਾ ਰੇਟ ਬਣੂ, ਨਹੀਂ ਬਣਦਾ
ਹਾਂ, ਪਰ ਮਿੱਲਾਂ ਦਾ ਯਾਰ ਪਹਿਲਾਂ ਹੀ ਫੁੱਲ ਆ, ਉਹਨਾਂ ਨੇ ਸਟਾਕ ਖਰੀਦ ਵੀ ਲਿਆ ਉਹਦਾ, ਫੁੱਲ ਆ ਕੰਮ ਉਹਨਾਂ ਦਾ।
ਫੇਰ ਨਹੀਂ ਬਣਦਾ। ਵਿਆਹ ਢੇਰ ਪਏ ਦਿੰਦੇ ਸੀ ਇੱਥੇ
ਹਾਂ, ਆ ਆ ਢੇਰਾਂ ਜਮਾ ਨਹੀਂ ਦੀਦੇ ਸੀ
ਭੈਣ ਚੋ, ਪੱਤੇ ਪੁੱਤੇ ਸਭ ਊਂਝ ਕੇ ਲੈ ਜਾਂਦੇ ਜੀ।
ਸਾਰੇ, ਕਿਤੇ ਆਪਣੇ ਵਾਲਾ ਰੇਟ ਹੀ ਚੱਲੀ ਜਾਂਦਾ ਜਿਹੜਾ ਇੱਥੇ ਲੱਗਦਾ ਰੋਜ਼ ਦਾ।
ਪਹਿਲੋਂ ਰਾਜਸਥਾਨ ਚਾਰ ਸੌ ਰੁਪਏ ਮਣ ਤੂੜੀ ਹੁੰਦੀ, ਐਤਕੀ ਡੇਢ ਸੌ ਰੁਪਏ ਮਣ।
ਹੂੰ, ਡੇਢ ਸੌ ਰੁਪਏ ਬਾ ਫੇਰ ਨਹੀਂ ਵੱਧ
ਬਣਾ
ਹਾਂ, ਮਣ ਦੇ
ਮਣ ਵਿਕਦੇ।
ਉਹ ਤਿੰਨਾਂ ਗੱਠਾਂ ਜਾਂਦੀਆਂ ਨਾਗਪੁਰ,
ਅਤੇ ਮਣ ਦਾ।
ਹਾਂ
ਚਰੀ ਨਹੀਂ ਚਰੀ ਆਪਣੀ ਪੱਕੀ ਉਹਦੀਆਂ।
ਹਾਂ ਹਾਂ ਹਾਂ
ਹਾਂ, ਪੰਜ ਪੰਜ ਛੇ ਕਿਲੋ ਪਾਉਂਦੇ ਇੱਕ ਪਸ਼ੂ ਨੂੰ ਬਸ
ਹਾਂ ਹਾਂ
ਉਹ ਬਾਜਰੇ ਦੇ ਤੇ ਚਰੀ ਦੇ ਪੱਠੇ ਬਣਦੇ ਆ ਜ਼ਿਆਦਾ।
ਹੂੰ,
ਉਹ ਤਾਂ ਹੁਣ ਹੁਣ ਜਦੋਂ ਸੌਣ ਭਾਦੋਂ ਦੀ ਬਿਜਾਈ ਹੋਣੀ ਆ ਤੇ ਨੌ ਮਹੀਨੇ ਜਦੋਂ ਪਕਾ ਕੇ ਵੱਢਣੀ ਆ, ਫਿਰ ਉਹਦੀ ਕਣਕ
ਗੱਠਾਂ ਦੇ ਵਿੱਚ।
ਠੀਕ ਠਾਕ, ਵਧੀਆ ਭਾਈ ਵਧੀਆ। ਹਾਂ,
ਉਹ ਨੰਬਰ ਦਾ
ਕੱਢ ਕੇ।
ਗੁਰਪ੍ਰੀਤ ਗੁਰਮੀਤ ਸੋਹੀ ਰੇਟ ਆਵੇਗਾ ਤੂੜੀ ਜੇ ਕਿ ਬਈ। ਤੂੜੀ ਯਾਰ ਚੀਜ਼ ਇਹੋ ਜੀ ਆ, ਤੂੜੀ ਦਾ ਸਹੀ ਵਾਲੇ ਪਤਾ ਲੱਗਣਾ ਛੇ ਮਹੀਨਿਆਂ ਨੂੰ। ਇਹ ਤੁਹਾਨੂੰ ਮੈਂ ਕਿਉਂ ਆਣਾ ਛੇ ਮਹੀਨਿਆਂ ਨੂੰ ਪਤਾ ਲੱਗਣਾ, ਛੇ ਮਹੀਨਿਆਂ ਨੂੰ ਪਤਾ ਆਉਣ ਲੱਗਣਾ ਵੀ ਕਿਉਂਕਿ ਜਿਹੜਾ ਮਿੱਲਾਂ ਕੋਲੇ ਤਕਰੀਬਨ ਮਾਲ ਹੁੰਦਾ ਨਾ, ਉਹ ਛੇ ਮਹੀਨਿਆਂ ਦੇ ਵਿੱਚ ਵਿੱਚ ਨਿਬੜਨਾ ਸ਼ੁਰੂ ਹੋ ਜਾਂਦਾ। ਕਿੰਨਾ ਮਰਜ਼ੀ ਸਟਾਕ ਕਰੀ ਰੱਖਣੇ ਯਾਰ, ਛੇ ਮਹੀਨੇ ਬਾਅਦ ਉਹਨਾਂ ਕੋਲੇ ਕੇਰਾਂ ਮਾਲ ਹੁਣ ਫੁੱਲ ਪਿਆ, ਛੇ ਮਹੀਨੇ ਬਾਅਦ ਵੇਖਣ ਵਾਲਾ ਹੋਊਗਾ ਉਹਨਾਂ ਕੋਲੇ ਮਾਲ ਕਿੰਨਾ ਕੁ ਰਹਿੰਦਾ ਤੇ ਬਾਜ਼ਾਰ ਦੇ ਵਿੱਚ ਤੂੜੀ ਕਿੰਨੀ ਕੁ ਰਹਿੰਦੀ ਹੈ ਬਾਈ। ਆਹ ਰੌਲਾ, ਕਿਉਂਕਿ ਖਪਤ ਬਹੁਤ ਹੁੰਦੀ ਹੈ ਮਿੱਲਾਂ ਦੀ ਵੀ, ਉਹਨਾਂ ਨੇ ਕੇਰਾਂ ਤਾਂ ਮਾਲ ਲੈ ਭਰ ਆ, ਕਿਉਂਕਿ ਆ ਸੀਜ਼ਨ ਆ ਗਿਆ, ਕੁਛ ਸੀਜ਼ਨ ਤੋਂ ਪਹਿਲਾਂ ਹੀ ਲੱਗ ਗਏ ਸੀ ਭਰਨ। ਇਸ ਟਾਈਮ ਮਿੱਲਾਂ ਮੁੱਲਾਂ ਵਾਲੇ ਹੈਗੇ ਫੁੱਲ ਡੱਕੇ ਡੱਕੀ, ਕਿਉਂਕਿ ਉਹਨਾਂ ਨੂੰ ਵੀ ਪਤਾ ਹੀ ਰੇਟ ਵੱਧ ਨਾ ਜਾਵੇ ਕਦੇ ਗਾਂਹ ਵਾਸਤੇ। ਤੇ ਇਹ ਸਹੀ ਹੁਣ ਰੇਟ ਨਿਕਲਣੇ ਮਿੱਤਰੋ ਛੇ ਮਹੀਨਿਆਂ ਬਾਅਦ, ਕੇਰਾਂ ਤਾਂ ਐਂ ਚੱਲੀ ਜਾਣਾ ਮੇਰੇ ਹਿਸਾਬ ਨਾਲ। ਬਾਕੀ ਤੁਸੀਂ ਦੱਸ ਦਿਓ ਜੀ, ਬਾਕੀ ਆਪਦੀ ਆਪਦੀ ਰਾਏ ਦੇ ਦਿਓ ਹਨਾ। Jaspal Khosla Babbu good morning, Harjeet Mavi Australia. ਜੇ ਕੋਈ ਮਾੜਾ ਮੋਟਾ ਫਰਕ ਪਿਆ ਨਾ ਯਾਰ, ਮੇਰੇ ਹਿਸਾਬ ਨਾਲ ਕੋਈ ਸੌ ਪੰਜਾਹ ਡੇਢ ਸੌ ਦਾ ਫਰਕ ਪਊਗਾ, ਕੋਈ ਕੀ ਕਹਿਣਾ। ਪਰ ਤੂੜੀ ਯਾਰ ਬਾਕੀ ਯਾਰ ਨਾ ਬਈ ਇਹ ਬਾਜ਼ਾਰ ਇਹੋ ਜਿਹਾ, ਇਹਦੇ 'ਚ ਅੰਦਾਜ਼ੇ ਨਹੀਂ ਹੁੰਦੇ, ਇਹਦੇ 'ਚ ਤਾਂ ਬਾਜ਼ਾਰ ਦੇ ਮੌਕੇ ਤੇ ਪਤਾ ਲੱਗਦਾ ਕੀ ਬਣਦਾ ਹਨਾ। ਆਪਾਂ ਤੱਕਾ ਲਾਈ ਜਾਂਦੇ ਰਹਿੰਦੇ ਹਾਂ, ਕੋਈ ਬਾਹਲੇ ਸਿਆਣੇ ਤਾਂ ਆਪਾਂ ਵੀ ਹੈ ਨਹੀਂ, ਧੱਕਾ ਹੀ ਲਾ ਸਕਦੇ ਆਪਾਂ ਕੱਲੀਆਂ। ਇਹ ਸਬਜ਼ੀ ਹੋ ਗਈ, ਤੂੜੀ ਹੋ ਗਈ, ਇਹ ਜੇ ਕੰਮਾਂ 'ਚ ਨਹੀਂ ਅੰਦਾਜ਼ੇ ਕਈ ਵਾਰੀ ਲਾਉਣੇ ਚਾਹੀਦੇ ਆ ਨਾ, ਪਤਾ ਹੀ ਨਹੀਂ ਕੱਲ੍ਹ ਨੂੰ ਕੀ ਹੋਣਾ ਗਾ। ਗੁਰਮੀਤ ਸੋਹੀ ਯੂ ਐਸ ਏ ਤੋਂ live, my city Kotkapura, Ajmer Bhullar Ratneri Samana. Good morning ਬਾਈ, ਕੀ ਹਾਲ ਚਾਲ ਆ? ਤੇ ਆਜੋ ਬਾਈ ਦੇਖਦੇ ਆ, ਬਸ ਬੋਲੀ ਹੋ ਗਈ ਸਟਾਰਟ, ਆਓ ਚੱਲੀਏ। ਟਾਈਮ ਤਾਂ ਹੋ ਗਿਆ ਪੂਰਾ, ਗਾਹਕ ਡੀਕ ਲਗੇ। ਅੱਜ ਥੋੜੀ ਥੋੜੀ ਸਲਾਬੀ ਵੀ ਮਿਲਣੀ ਆ ਤੂੜੀ, ਕਿਉਂ ਕਣੀਆਂ ਦੀ ਛਿੱਟ ਜੀ ਪਈ ਜਾਵੇ ਆ।
ਇਹ ਜੱਟ ਤੋਂ
ਬਚ ਗਈ। ਹੋ ਗਿਆ ਟਾਈਮ ਤਾਂ ਹੋ ਗਿਆ, ਗਾਹਕ ਵੇਖ ਲਾ ਕਿਵੇਂ। ਅੱਛਾ
ਆਪਣੀ ਆ ਦਿੱਲੀ ਗੁੱਲੀ ਤਾਂ ਨਹੀਂ
ਗਿੱਲੀ ਗੁੱਲੀ ਤਾਂ ਨਹੀਂ, ਗਿੱਲੀ ਤਾਂ ਹੈ ਨਹੀਂ, ਕਣੀਆਂ ਹੀ ਪਈਆਂ ਕਾ ਥੋੜਾ ਜਿਹਾ।
ਮਾੜਾ ਮੋੜ ਦੇ ਕਿੱਤਾ ਨਾ।
ਤਾਂ ਹੀ ਪੁੱਛਿਆ ਬਈ, ਮੈਂ ਕਿਹਾ ਤੜ ਤੁੜ ਤੋਂ ਲੈ ਆਇਆ ਕਣੀਆਂ ਕਣੀਆਂ। ਸੁੱਕੀ ਤੂੜੀ ਆ ਵਧੀਆ, ਸੁੱਕੀ ਤੂੜੀ ਇਹਦੇ ਨਾਲ ਦੀ ਬਾਈ। ਬੋਲੋ ਢਾਈ ਸੌ ਰੁਪਿਆ, ਢਾਈ ਸੌ, ਪਚਵੰਜਾ, ਸੱਠ, ਹਾਂ ਬਈ ਪੈਂਹਠ, ਸੱਤਰ, ਦੋ ਸੌ ਸੱਤਰ, ਦੋ ਸੌ ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ, ਤਿੰਨ ਸੌ ਰੁਪਏ ਬਾਈ ਜੀ।
ਲੈ ਬਈ ਪਹਿਲੀ ਟਰਾਲ, ਓਏ ਆ ਕੀ ਹੋ ਗਿਆ ਨੂੰ ਯਾਰ, ਗੁੱਸਾ ਕਰ ਜਾਂਦੀ ਗਿੰਬਲ, ਕੀ ਚੱਕਰ ਆ? ਲੈ ਬਈ ਪਹਿਲੀ ਟਰਾਲੀ ਦਾ ਰੇਟ ਜਿਹੜਾ ਤਿੰਨ ਸੌ ਰੁਪਈਏ ਹੋ ਗਿਆ ਤੇ ਨਗ ਰਹਿ ਗਏ ਸਿਰਫ ਤੇ ਸਿਰਫ ਤਿੰਨ, ਤਿੰਨ ਨਗ ਹੀ ਰਹਿ ਗਏ ਬਈ। ਆ ਜਾਓ ਕਰਾਂ ਦੀ ਅਗਲੀ ਟਰਾਲੀ। ਸ਼ੁਰੂਆਤੀ ਰੇਟ ਵਧੀਆ ਰਿਹਾ ਅੱਜ, ਤਿੰਨ ਸੌ ਰੁਪਈਏ ਸ਼ੁਰੂ ਹੋ ਗਿਆ ਕੰਮ। ਆ ਜਾਓ ਕਰਨ ਦੀ।
ਕਿਹਦੀ ਆ ਬਾਈ? ਗਿੱਲੀ ਗੁੱਲੀ ਦਾ ਨਹੀਂ?
ਨਾ ਨਾ, ਪੈਰ ਤੇ ਧਰੀ ਭਰਾਵਾ।
ਹੁਣ ਕਣੀਆਂ ਕੁਣੀਆਂ ਪੈਂਦੀਆਂ
ਹਾਂ ਹਾਂ, ਨਹੀਂ ਆ
ਹਾਂ
ਕੋਠੀ ਦੇ, ਮੁੜ ਕੇ ਜਾ ਕੇ ਰੌਲਾ ਪਵੇ।
ਅੰਦਰ ਹੀ ਖੜੀ ਸੀਗੀ ਸ਼ੈੱਡ ਦੇ ਵਿੱਚ।
ਬੋਲੋ ਜੀ, ਢਾਈ ਸੌ ਰੁਪਿਆ, ਢਾਈ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ ਰੁਪਏ, ਦੋ ਸੌ ਅੱਸੀ ਬੋਲਾਂਗੇ ਨਾ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ, ਤਿੰਨ ਸੌ ਰੁਪਏ
ਲੈ ਬਈ ਦੂਜੀ ਟਰਾਲੀ ਦਾ ਰੇਟ ਵੀ ਤਿੰਨ ਸੌ ਰੁਪਈਏ ਹੋ ਗਿਆ ਤੇ ਦੋ ਟਰਾਲੀਆਂ ਹੋਰ ਆ ਗਈਆਂ ਬਈ। ਅੱਜ ਬੰਦੇ ਲੇਟ ਹੋ ਗਏ ਆ ਪਰ ਨਗ ਵਧੀ ਜਾਂਦੇ ਆ ਬਾਈ। ਦੋ ਨਗ ਵਿਕੇ ਤੇ ਦੋ ਹੋਰ ਆ ਗਏ ਚੱਲਦੀ ਵੀਡੀਓ 'ਚ। ਆ ਜਾਓ ਕਰਨ ਦੀ ਅਗਲੀ ਟਰਾਲੀ ਬਾਈ। ਜਿੰਨੇ ਵਿਕੇ ਉਨੇ ਹੀ ਆ ਗਏ ਫੇਰ ਨਗ ਕਹ ਦੋ ਹੋਰ ਆ ਗਏ। ਹੂੰ ਜਿੰਨੇ ਦੀ ਬੋਲੀ ਹੋਈ ਉਹਨੇ ਨਗ ਹੋਰ ਆ ਗਏ ਕੇਵਲ।
ਹਾਂ, ਕਿਹਦੀ ਆ ਬਾਈ? ਗਿੱਲੀ ਗੁੱਲੀ ਦਾ ਨੀ ਵਿੱਚ? ਤਾਂ ਹੀ ਪੁੱਛਿਆ ਬਾਈ। ਬੋਲੋ ਜੀ। ਹਾਂ ਡੇਡੂ, ਦੋ ਸੌ, ਦੋ ਸੌ,
ਪੈ ਗਏ ਠੰਡੇ ਜੇ।
ਪੰਜ, ਦਸ, ਪੰਦਰਾਂ, ਦੋ ਸੌ ਪੰਦਰਾਂ, ਵੀਹ, ਪੱਚੀ, ਤੀਹ, ਹੈਂ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ,
ਪੈ ਗਿਆ ਪਿੱਛਾ।
ਪਚਵੰਜਾ ਬੋਲਾਂਗੇ ਨਾ, ਦੋ ਸੌ ਪਚਵੰਜਾ ਰੁਪਈਆ ਬਾਈ ਜੀ।
ਦੋ ਸੌ ਤੇ ਪਚਵੰਜਾ ਰੁਪਈਏ। ਲੈ ਬਈ, ਦੋ ਨਗ ਜਿਹੜੇ ਵਿਕੇ ਸੀ ਤਿੰਨ ਸੌ ਰੁਪਈਏ, ਇੱਕ ਨਗ ਵਿਕਿਆ ਦੋ ਸੌ ਤੇ ਪਚਵੰਜਾ ਰੁਪਈਏ। ਮਾੜੀ ਮੋਟੀ ਕਣੀਆਂ ਦੀ ਛਿੱਟ ਜੀ ਤਾਂ ਯਾਰ ਹੁੰਦੀ ਆ ਹਨਾ, ਕਿਉਂਕਿ ਕਣੀਆਂ ਪਈਆਂ ਗਾ। ਨਗ ਰਹਿ ਗਏ ਬਈ ਤਿੰਨ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ। ਰੇਟ ਲਿਖ ਦਈਏ ਤਿੰਨ ਸੌ। ਤਰੀਕ ਕਿੰਨੀ ਹੋ ਗਈ ਅੱਜ? ਪੰਜ।
ਉਹ ਅੰਦਰ ਲਾਈਆਂ ਸੀਗੀਆਂ, ਸੈੱਲ ਸੁਲ ਲੈਣੀ ਗੀ।
ਅੱਛਾ ਅੱਛਾ ਜੀ।
ਆਹੋ, ਮੁਕਚਰ ਮਕਚਰ ਨਹੀਂ ਨਿਕਲਣਾ ਚ।
ਮੋਇਸਚਰ ਤਾਂ ਕੇਵਲ ਕਰੂ ਚੈੱਕ। ਕਿੱਧਰ ਗਿਆ
ਉਹ ਮੈਂ ਕਿਹਾ ਅੰਦਰ ਲਾਈਆਂ ਵੀਆਂ ਸੀ ਉਹ।
ਪਤਾ ਮੈਨੂੰ ਕੱਲ ਫੋਨ ਆਇਆ ਸੀ।
ਆਹੋ, ਅੰਦਰ ਖੜ ਗਿਆ।
ਕੇਵਲ? ਯਾਦ ਰੱਖਦਾ ਫੋਨ। ਉਹ ਆ ਕਾਹਤੋਂ ਅੱਜ ਗੁੱਸਾ ਕਰੀ ਜਾਂਦੀ ਆ?
ਹਾਂਜੀ,
ਬਈ ਇਹ ਲੱਦ ਕੇ ਲਿਆਉਣਾ ਤੂੰ, ਉੱਤੇ ਉੱਤੇ ਕਣੀਆਂ ਪੈ ਗਈਆਂ ਪੰਡਾਂ ਦੇ।
ਉੱਤੇ ਉੱਤੇ ਹੀ ਹੈ ਬਾਈ।
ਹਾਂ, ਉੱਤੇ ਉੱਤੇ, ਉਹਦੇ ਬਾਅਦ ਅੰਦਰ।
ਮਾੜੀ ਮੋਟੀ ਛੱਟ ਹੈਗੀ ਉੱਤੇ, ਬਾਲੀ ਹੈ ਨੀ ਗੀ। ਤੂੜੀ ਸਾਫ ਲੈ ਲਾ। ਢਾਈ ਸੌ ਰੁਪਿਆ, ਢਾਈ ਸੌ ਹਾਂਜੀ, ਪਚਵੰਜਾ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ ਰੁਪਏ ਬੋਲਾਂ ਬਾਈ ਜੀ ਨੇ, ਦੋ ਸੌ ਸੱਤਰ ਰੁਪਏ ਬਾਈ ਜੀ।
ਲੈ ਵੇਖੀ, ਲੈ ਬਈ ਦੋ ਸੌ ਤੇ ਸੱਤਰ ਰੁਪਏ। ਦੋ ਟਰਾਲੀਆਂ ਵਿਕੀਆਂ ਤਿੰਨ ਸੌ ਨੂੰ, ਇੱਕ ਵਿਕੀ ਆ ਦੋ ਸੌ ਸੱਤਰ ਨੂੰ ਤੇ ਇੱਕ ਢਾਈ ਸੌ ਦੇ ਨੇੜੇ ਸੀ ਹਨਾ। ਆ ਜਾਓ ਕਰਾਂ ਦੀ ਟਰਾਲੀ ਦੋ ਸੌ ਪਚਵੰਜਾ। ਹਾਂ, ਆ ਜਾਓ ਬਈ, ਦੋ ਰੰਗ ਰਹਿ ਗਏ। ਲੈ ਬਈ ਬਾਈਆਂ ਦਾ ਅੰਦਰ ਲੱਗੀਆਂ ਸੀ ਟਰਾਲੀਆਂ ਦੋਵੇਂ ਆਹ। ਹਾਂ, ਤੇ ਜਾਨੀ ਇਹਦੇ ਤੇ ਹੈ ਨੀ ਕਣੀਆਂ ਦੀ ਛੱਟ ਛੁੱਟ ਪੂਰਾ ਵੀ ਸਿਰਾ, ਕੇਵਲ ਵੀ ਸਿਰਾ, ਤੂੜੀ ਵੀ ਸਿਰਾ, ਸਾਰਾ ਕੁਝ ਸਿਰਾ ਹੀ ਸਿਰਾ।
ਵੇਖ ਤੂੜੀ ਬੱਲੂ, ਦੋ ਸੌ ਰੁਪਿਆ, ਦੋ ਸੌ, ਦੋ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਦੋ ਸੌ ਪੰਤਾਲੀ। ਹਾਂ ਬਈ,
ਦੇ ਅੰਕਲ ਨੂੰ।
ਇੱਧਰ ਦੋ ਸੌ ਪੰਤਾਲੀ ਬੋਲਾਂ ਬਾਈ ਜੀ ਨੇ, ਦੋ ਸੌ ਪੰਤਾਲੀ ਰੁਪਏ ਅੰਕਲ ਜੀ।
ਦੋ ਸੌ ਤੇ ਪੰਤਾਲੀ ਰੁਪਈਏ। ਲਓ ਬਾਈ, ਅੱਜ ਗਾਹਕ ਨਾ ਸੂਤ ਹੀ ਆ ਯਾਰ। ਮੌਸਮ ਜਿੱਦਣ ਖਰਾਬ ਹੋਵੇ ਨਾ, ਉਦਣ ਸੌਦੇ ਮੰਦੇ ਹੀ ਰਹਿੰਦੇ ਹੁੰਦੇ ਆ। ਤੇਜੀ ਤੂਜੀ ਦੀ ਗੱਲ ਹੀ ਛੱਡ ਦੋ। ਆ ਤੂੜੀ ਵੀ ਅੱਜ ਮੰਦੀ ਆ ਤੇ ਸਬਜ਼ੀ ਵੀ ਮੰਦੀ ਆ, ਦੋਵੇਂ ਚੀਜ਼ਾਂ ਹੀ ਮੰਦੀਆਂ ਬਾਈ ਅੱਜ।
ਉਸੇ ਨਾਲ ਦੀ ਹੈ, ਇੱਕੋ ਘਰ ਦੀ ਆ, ਉਸੇ ਨਾਲ ਦੀ ਹੈ।
ਪੂਰੀ ਇੱਕੋ ਜਿਹੀ ਆ ਸਾਰੀ। ਆ ਦੋ ਸੌ ਚਾਲੀ ਰੁਪਏ, ਚਾਲੀ ਰੁਪਏ, ਦੋ ਸੌ ਚਾਲੀ, ਪੰਤਾਲੀ, ਹਾਂ ਬਈ, ਢਾਈ ਸੌ, ਢਾਈ ਸੌ ਰੁਪਿਆ ਬੋਲਣਾ ਪਈ ਕਿ ਨਾ? ਪਚਵੰਜਾ, ਹਾਂ, ਸੱਠ, ਸੱਠ ਰੁਪਏ ਬੋਲਾਂਗੇ ਨਾ? ਦੋ ਸੌ ਸੱਠ ਰੁਪਏ ਬਾਈ ਜੀ, ਕਿੱਥੇ ਗਈਆਂ ਨਹੀਂ ਬਾਈ?
ਦੋ ਸੌ ਤੇ ਸੱਠ ਰੁਪਏ। ਲਓ ਬਈ, ਅੱਜ ਰੇਟ ਜਿਹੜਾ ਚੱਲਿਆ ਦੋ ਸੌ ਚਾਲੀ ਰੁਪਏ ਤੋਂ ਲੈ ਕੇ ਤੇ ਤਿੰਨ ਸੌ ਰੁਪਏ ਜਿਹੜਾ ਰੇਟ ਅੱਜ ਚੱਲਿਆ ਜੀ। ਸੁਖਚੈਨ ਸਿੰਘ ਟਰਨਾ, ਕੀ ਹਾਲ ਚਾਲ ਆ ਬਾਈ? ਧਾਲੀਵਾਲ ਬੁਰਜ, ਸਰਬਜੀਤ ਸਿੰਘ ਪਿੰਡ ਘੂਕੇ ਵਾਲੀ, ਗੁਰੂ ਕਾ ਬਾਗ ਅਜਨਾਲਾ ਏਰੀਆ, ਅਮਨਪਾਲ ਬਰਾੜ, ਜਗਤਾਰ ਸਿੰਘ ਬਾਈ, ਗੁਰਮਾਨ ਸਿੰਘ ਅੰਗਰੇਜ਼ ਔਲਖ, ਅਜਮੇਰ ਸਿੰਘ ਭੁੱਲਰ ਦਣੀ ਜੰਟਾ ਯੂ ਐਸ ਤੋਂ live ਬਾਈ, ਕੀ ਹਾਲ ਚਾਲ ਹੈ ਮਹਾਰਾਜ? ਮਨਮੋਹਨ ਸਿੰਘ ਅੰਗਰੇਜ਼, ਜਰਨੈਲ ਸਿੰਘ ਕੈਨੇਡਾ live. ਸੱਤ ਵੱਜ ਗਏ ਤੇ ਬਿਆਲੀ ਮਿੰਟ ਹੋ ਗਏ ਬਾਈ ਕੋਲੇ। ਬੱਲੇ ਦਪਿੰਦਰ ਧਾਲੀਵਾਲ, ਕੀ ਹਾਲ ਚਾਲ ਹੈ ਜੀ? ਲਓ ਬਾਈ, ਅੱਜ ਰੇਟ ਜਿਹੜੇ ਚੱਲੇ ਆ ਜੀ, ਦੋ ਸੌ ਤੇ ਚਾਲੀ ਕੁ ਰੁਪਈਏ ਤੋਂ ਲੈ ਕੇ ਤਿੰਨ ਸੌ ਰੁਪਈਏ ਤੱਕ ਰੇਟ ਚੱਲਿਆ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਰੇਟ ਅੱਜ ਜਿਹੜੇ ਔਨ ਐਵਰੇਜ ਰੇਟ ਮੰਦੇ ਰਹੇ ਆ ਬਾਈ, ਸਿਰਾ ਰੇਟ ਜ਼ਰੂਰ ਤਿੰਨ ਸੌ ਫੇਰ ਉੱਪੜ ਗਿਆ ਸੀਗਾ, ਪਰ ਔਨ ਐਵਰੇਜ ਰੇਟ ਜਿਹੜੇ ਮੰਦੇ ਰਹੇ ਆ। ਔਨ ਐਵਰੇਜ ਰੇਟ ਬਾਈ ਤੁਸੀਂ ਲਾ ਲਓ ਹਿਸਾਬ ਕੀ ਦੋ ਟਰਾਲੀਆਂ, ਇੱਕ ਟਰਾਲੀਆਂ ਇੱਕ ਦੋ ਸੌ ਚਾਲੀ, ਫਿਰ ਢਾਈ ਢਾਈ ਸੌ ਨੂੰ ਵਿਕੀਆਂ, ਫਿਰ ਜਦ ਜ਼ਿਆਦਾ ਟਰਾਲੀਆਂ ਜਾਨੀ ਢਾਈ ਸੌ ਦੇ ਨੇੜੇ ਤੇੜੇ ਵਿਕੀਆਂ ਬਾਈ, ਦੋ ਟਰਾਲੀਆਂ ਨੂੰ ਛੱਡ ਕੇ ਜੀ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਜੀ।